ਵੱਡੀ ਖਬਰ ਸਾਹਮਣੇ ਆਉਂਦੀ ਪਈ ਹੈ, ਜਿਹੜੇ ਸ਼ਰਧਾਲੂ ਬਿਆਸ ਡੇਰੇ ਤੇ ਜਾਂਦੇ ਐ, ਮੱਥਾ ਟੇਕਦੇ, ਨਤਮਸਤਕ ਹੁੰਦੇ ਆ, ਉਹਨਾਂ ਦੀ ਸੁਵਿਧਾ ਨੂੰ ਲੈ ਕੇ ਇੱਕ ਰੇਲਵੇ ਦੇ ਵੱਲੋਂ ਵੱਡਾ ਇੱਕ ਉਪਰਾਲਾ ਕਰਨ ਦੀ ਖਬਰ ਨਸ਼ਰ ਹੁੰਦੀ ਪਈ ਹੈ, ਸਾਹਮਣੇ ਆਉਂਦੀ ਪਈ ਹੈ। ਲਗਾਤਾਰ ਜਿਸ ਤਰ੍ਹਾਂ ਦੇਸ਼ ਤੋਂ ਵਿਦੇਸ਼ ਤੋਂ ਲੋਕ ਸੰਗਤਾਂ ਬਿਆਸ ਦੇ ਵਿੱਚ ਆ ਕੇ ਉੱਥੇ ਸਤਸੰਗ ਸੁਣਦੀਆਂ ਨੇ, ਨਤਮਸਤਕ ਹੁੰਦੀਆਂ ਨੇ, ਅਜਿਹੇ ਦੇ ਵਿੱਚ ਇੱਕ ਸਪੈਸ਼ਲ ਟ੍ਰੇਨ ਚਲਾਉਣ ਦੀ ਖਬਰ ਸਾਹਮਣੇ ਆਉਂਦੀ ਪਈ ਹੈ। ਜੇਕਰ ਗੱਲ ਕੀਤੀ ਜਾਵੇ, ਪੰਜਾਬ ਦੇ ਕਈ ਹਿੱਸਿਆਂ ਤੋਂ ਜਦੋਂ ਸਤਸੰਗ ਹੁੰਦੇ ਆ ਤਾਂ ਉਦੋਂ ਬੱਸਾਂ ਸੈਂਟਰਾਂ ਤੋਂ ਜਾਂਦੀਆਂ ਨੇ, ਜਾਂ ਕਿ ਪੰਜਾਬ ਤੋਂ ਬਾਹਰ ਦੀ ਗੱਲ ਕੀਤੀ ਜਾਵੇ ਤਾਂ ਇਹ ਚੀਜ਼ਾਂ ਚੱਲਦੀਆਂ ਰਹਿੰਦੀਆਂ ਨੇ, ਪਰ ਅਜਿਹੇ ਦੇ ਵਿੱਚ ਇੱਕ ਸਪੈਸ਼ਲ ਟ੍ਰੇਨ ਜਿਹੜੀ ਦੱਸੀ ਜਾ ਰਹੀ ਹੈ ਕਿ ਸਹਾਰਨਪੁਰ ਤੋਂ ਉਹ ਬਿਆਸ ਡੇਰੇ ਤੇ ਤੇ ਬਿਆਸ ਡੇਰੇ ਤੋਂ ਸਹਾਰਨਪੁਰ ਜਾਵੇਗੀ, ਜਿਸ ਨਾਲ ਪੰਜਾਬ ਦੇ ਲੋਕਾਂ ਨੂੰ, ਦਿੱਲੀ ਦੇ ਲੋਕਾਂ ਨੂੰ, ਉੱਤਰ ਪ੍ਰਦੇਸ਼ ਦੇ ਲੋਕਾਂ ਨੂੰ ਇੱਥੇ ਸੁਵਿਧਾ ਹੋ ਸਕਦੀ ਹੈ। ਜੇਕਰ ਗੱਲ ਕੀਤੀ ਜਾਵੇ ਇਹ ਟਾਈਮਿੰਗਸ ਕੀ ਰਵੇਗੀ, ਇਹ ਕਿਹੜੀ ਟ੍ਰੇਨ ਹੋਵੇਗੀ, ਕੀ ਟ੍ਰੇਨ ਦਾ ਨੰਬਰ ਹੋਵੇਗਾ, ਕਦੋਂ ਕਦੋਂ ਜਾਇਆ ਕਰੇਗੀ, ਕਿਹੜੇ ਕਿਹੜੇ ਸਟੇਸ਼ਨਾਂ ਤੇ ਰੁਕਿਆ ਕਰੇਗੀ, ਵੱਡਾ ਅਪਡੇਟ ਸਾਹਮਣੇ ਆਇਆ ਹੈ। ਜ਼ਿਕਰੇ ਖਾਸ ਹੈ, ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਬਿਆਸ ਤੇ ਰਾਧਾ ਸੁਆਮੀ ਸਤਸੰਗ ਡੇਰੇ ਦੇ ਵਿੱਚ ਲਗਾਤਾਰ ਵੱਧ ਰਹੀ ਸੰਗਤ ਨੂੰ ਦੇਖਦੇ ਹੋਏ ਸ਼ਰਧਾਲੂਆਂ ਦੇ ਵੱਲੋਂ ਜਿਹੜੀ ਸੁਵਿਧਾ ਦੇ ਲਈ ਇੱਕ ਰੇਲ ਵਿਭਾਗ ਦੇ ਵੱਲੋਂ ਵਿਸ਼ੇਸ਼ ਟ੍ਰੇਨ ਚਲਾਉਣ ਦਾ ਐਲਾਨ ਕੀਤਾ ਗਿਆ ਹੈ। ਇਹ ਟ੍ਰੇਨ ਜਿਹੜੀ ਹੈ ਸਹਾਰਨਪੁਰ ਬਿਆਸ ਅਤੇ ਬਿਆਸ ਤੋਂ ਸਹਾਰਨਪੁਰ ਦੇ ਵਿੱਚ ਜਾਵੇਗੀ। ਬਿਆਸ ਡੇਰਾ ਜਾਣ ਵਾਲੇ ਸਮਰਥਕਾਂ ਦੀ ਸੁਵਿਧਾ ਨੂੰ ਦੇਖਦੇ ਹੋਏ ਟ੍ਰੇਨ ਚਲਾਈ ਗਈ ਹੈ। ਪੰਜਾਬ, ਹਰਿਆਣਾ, ਉੱਤਰ ਪ੍ਰਦੇਸ਼ ਦੇ ਲੋਕਾਂ ਨੂੰ ਫਾਇਦਾ ਮਿਲੇਗਾ। ਜੇ ਇਹ ਟ੍ਰੇਨ ਜਿਹੜੀ ਹੈ ਡੇਰਾ ਬਿਆਸ, ਜਲੰਧਰ ਸਿਟੀ, ਲੁਧਿਆਣਾ, ਅੰਬਾਲਾ, ਜਗਾਧਰੀ ਵਰਕਸ਼ਾਪ, ਯਮੁਨਾਨਗਰ ਜਗਾਧਰੀ ਅਤੇ ਸਹਾਰਨਪੁਰ ਸਟੇਸ਼ਨ ਤੇ ਰੁਕੇਗੀ। ਇੱਕ ਵਾਰ ਜ਼ਰੂਰ ਦੁਬਾਰੇ ਇਹ ਤੁਸੀਂ ਸੁਣ ਲਵੋ ਜਾਂ ਲਿਖ ਕੇ ਰੱਖ ਲਵੋ, ਇਹ ਟ੍ਰੇਨ ਜਿਹੜੀ ਹੈ ਉਹ ਡੇਰਾ ਬਿਆਸ ਸਟੇਸ਼ਨ, ਜਲੰਧਰ ਸਿਟੀ, ਲੁਧਿਆਣਾ, ਅੰਬਾਲਾ, ਜਗਾਧਰੀ ਵਰਕਸ਼ਾਪ, ਯਮੁਨਾਨਗਰ ਜਗਾਧਰੀ ਅਤੇ ਸਹਾਰਨਪੁਰ ਸਟੇਸ਼ਨ ਤੇ ਰੁਕੇਗੀ। ਨਾਲ ਦੀ ਨਾਲ ਜੋ ਜਾਣਕਾਰੀ ਨਿਕਲ ਕੇ ਸਾਹਮਣੇ ਆਉਂਦੀ ਪਈ ਹੈ, ਟ੍ਰੇਨ ਨੰਬਰ ਜ਼ੀਰੋ ਪੰਤਾਲੀ ਪੈਂਹਠ ਅਤੇ ਜ਼ੀਰੋ ਪੰਤਾਲੀ ਛਿਆਹਠ ਹੈ ਜਿਹੜੀ ਸਹਾਰਨਪੁਰ ਤੋਂ ਬਿਆਸ ਦੇ ਵਿੱਚ ਚੱਲੇਗੀ। ਇਹ ਟ੍ਰੇਨ ਆਉਣ ਦੇ ਲਈ ਅਤੇ ਵਾਪਸ ਜਾਣ ਦੇ ਲਈ ਦੂਜੀ ਟ੍ਰੇਨ ਹੈ ਇੱਕੀ ਮਾਰਚ ਨੂੰ ਸਹਾਰਨਪੁਰ ਰਾਤ ਕਰੀਬਨ ਅੱਠ ਵੱਜ ਕੇ ਪੰਜਾਹ ਮਿੰਟ ਤੇ ਸਪੈਸ਼ਲ ਟ੍ਰੇਨ ਜ਼ੀਰੋ ਪੰਤਾਲੀ ਛਪੰਜਾ, ਜ਼ੀਰੋ ਪੰਤਾਲੀ ਪੈਂਹਠ ਉੱਥੋਂ ਨਿਕਲੇਗੀ, ਸਵੇਰੇ ਦੋ ਵੱਜ ਕੇ ਪੰਦਰਾਂ ਮਿੰਟ ਤੇ ਬਿਆਸ ਪਹੁੰਚੇਗੀ। ਉੱਥੇ ਹੀ ਤੇਈ ਮਾਰਚ ਨੂੰ ਵਾਪਸੀ ਦੇ ਲਈ ਟ੍ਰੇਨ ਨੰਬਰ ਜ਼ੀਰੋ ਪੰਤਾਲੀ ਛਿਆਹਠ ਬਿਆਸ ਤੋਂ ਦੁਪਹਿਰ ਤਿੰਨ ਵਜੇ ਨਿਕਲੇਗੀ ਅਤੇ ਰਾਤ ਨੂੰ ਕਰੀਬ ਅੱਠ ਵੱਜ ਕੇ ਵੀਹ ਮਿੰਟ ਤੇ ਸਹਾਰਨਪੁਰ ਪਹੁੰਚੇਗੀ। ਵੱਡੀ ਅਪਡੇਟ ਸਾਹਮਣੇ ਆਉਂਦੀ ਪਈ ਹੈ ਤੇ ਜੇਕਰ ਤੁਸੀਂ ਦਰਸ਼ਨ ਕਰਨ ਦੇ ਲਈ ਬਿਆਸ ਡੇਰੇ ਤੇ ਜਾਂਦੇ ਹੋ ਤਾਂ ਜ਼ਰੂਰ ਇਸ ਖਬਰ ਨੂੰ ਅੱਗੇ ਸ਼ੇਅਰ ਕਰਨ ਦੀ ਕੋਸ਼ਿਸ਼ ਕਰਨਾ।